Waheguru ji. Satnam Shri Waheguru. Kabir ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਾਹਰਾ, ਊਜੜ ਮੇਰੇ ਪਾਏ। ਦਿਸਦਾ ਉਜਾੜ ਹੈ ਰਾਮ ਦੇ ਪਿਆਰੇ ਬਾਝੋਂ, ਦਿਸਦਾ ਉਜਾੜ ਹੈ ਰਾਮ ਦੇ ਪਿਆਰੇ ਬਾਝੋਂ। ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ ਬਾਝੋਂ। ਰਾਮ ਦੇ ਪਿਆਰੇ। ਰਾਮ ਦੇ ਪਿਆਰੇ ਬਾਝੋਂ, ਰਾਮ ਦੇ ਪਿਆਰੇ ਬਾਝੋਂ। ਦਿਸਦਾ ਉਜਾੜ ਹੈ, ਦਿਸਦਾ ਉਜਾੜ ਹੈ ਰਾਮ ਦੇ, ਦਿਸਦਾ ਉਜਾੜ ਹੈ ਰਾਮ ਦੇ ਪਿਆਰੇ ਬਾਝੋਂ।
ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਊਜੜ ਮੇਰੇ ਪਾਏ। ਪਰਮ ਸਤਿਕਾਰਯੋਗ ਸਰਬ ਸੰਗਤ, ਆਪ ਜਿਤਨੀਆਂ ਵੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਪੁਰਖਾਂ ਦੇ, ਪੂਰਨ ਮਹਾਂਪੁਰਖਾਂ ਦੇ ਗੁਰੂ ਅਸਥਾਨਾਂ ਤੇ ਪਹੁੰਚ ਕਰਕੇ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਰਾਜੇ ਯੋਗੀ ਕਾਰਕ ਮਹਾਂਪੁਰਖ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਵੱਡੇ ਸੰਤ ਮਹਾਰਾਜ ਜੀ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਛੋਟੇ ਸੰਤ ਮਹਾਰਾਜ ਸ਼੍ਰੀ ਹਜੂਰ ਸੰਤ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ, ਉਹਨਾਂ ਤੋਂ ਵਰੋਸਾਏ ਹੋਏ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਵੈਰਾਗ ਔਰ ਤਿਆਗ ਦੀ ਮੂਰਤ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਭੋਰਾ ਸਾਹਿਬ Rarasahib ਵਾਲੇ, ਐਸੇ ਮਹਾਂਪੁਰਖ ਸਾਧ ਸੰਗਤ ਜਿਨ੍ਹਾਂ ਨੇ ਸਾਰਾ ਜੀਵਨ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ, ਜਿਨ੍ਹਾਂ ਨੇ ਉਹ ਅਕਾਲ ਪੁਰਖ Waheguru ਦੀ ਆਰਾਧਨਾ ਕੀਤੀ। ਸਾਧ ਸੰਗਤ ਕਿਹੜਾ ਸਮਾਂ ਸੀ, ਪੋਹੀੜ ਨਗਰ ਤੋਂ ਸੰਗਤਾਂ ਦੇ ਨਾਲ Rarasahib ਵਿਖੇ ਆਇਆ ਕਰਦੇ, ਚੌਦਸ ਦੇ ਦੀਵਾਨ ਸਜਿਆ ਕਰਦੇ। ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਵੱਡੇ ਸੰਤ ਮਹਾਰਾਜ ਜੀ ਆਪਣੇ ਅੰਮ੍ਰਿਤਮਈ kirtan ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ। ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀਆਂ ਨੇ ਨਾਲ ਆਉਣਾ, ਸੇਵਾ ਕਰਕੇ ਸੰਗਤ ਕਰਕੇ ਆਪਣੇ ਨਗਰ ਪੋਹੀੜ ਚਲੇ ਜਾਣਾ। ਫੇਰ ਸਮਾਂ ਐਸਾ ਬਣਿਆ ਸਾਧ ਸੰਗਤ ਪੱਕਾ ਮਨ ਬਣਾ ਲਿਆ, ਸਾਰਾ ਕੁਝ ਹੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਦਾ ਵਾਸਤੇ ਹੀ ਇੱਥੇ ਦੇ ਬਣ ਕੇ ਰਹਿ ਗਏ। ਗੁਰੂ ਕੇ ਲੰਗਰਾਂ ਦੇ ਵਿੱਚ ਵੀ ਸੇਵਾ ਕੀਤੀ ਸਾਧ ਸੰਗਤ। ਸਮਾਂ ਆਇਆ ਸੰਤ ਮਹਾਰਾਜ ਜੀਆਂ ਦੇ ਭੋਜਨ ਤਿਆਰ ਕਰਨ ਦੀ ਸੇਵਾ, ਔਰ ਸਭ ਤੋਂ ਵੱਡੀ ਸੇਵਾ ਵੱਡੇ ਸੰਤ ਮਹਾਰਾਜ ਜੀ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀਆਂ ਤੋਂ ਦਸਮ ਗ੍ਰੰਥ ਦੀ ਬਾਣੀ ਨੂੰ ਸਰਵਣ ਕਰਿਆ ਕਰਦੇ।
ਜਿਹੜੀਆਂ ਬੜੀਆਂ ਮਹਿੰਗੀਆਂ ਬਾਣੀਆਂ ਨੇ ਸਾਧ ਸੰਗਤ, ਅਕਾਲ ਉਸਤਤ ਅੱਜ ਵੀ YouTube ਤੇ ਅਵੇਲੇਬਲ ਹੈ ਸੰਤ ਮਹਾਰਾਜ ਜੀਆਂ ਦੀ। ਅਕਾਲ ਉਸਤਤ ਦਾ ਜਾਪ ਸੰਤ ਮਹਾਰਾਜ ਜੀ ਕਰਿਆ ਕਰਦੇ, ਵੱਡੇ ਸੰਤ ਮਹਾਰਾਜ ਜੀ ਸਰਵਣ ਕਰਿਆ ਕਰਦੇ। ਐਸਾ ਜੀਵਨ ਸੀ ਮਹਾਰਾਜ ਜੀਆਂ ਦਾ ਸਾਧ ਸੰਗਤ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕੈ ਮਹਿਮਾ ਜੋ ਤੁਹਾਰੀ। ਅਸੀਂ ਉਹਨਾਂ ਦੀ ਮਹਿਮਾ ਸਾਧ ਸੰਗਤ ਕਿਤਨੀ ਕੁ ਕਰ ਸਕਦੇ ਹਾਂ? 10 ਸਾਲ ਦਾ ਸਮਾਂ ਹੋ ਗਿਆ। 9 ਦਸੰਬਰ 2014 ਨੂੰ ਸੰਤ ਮਹਾਰਾਜ ਜੀਆਂ ਨੇ ਸਰੀਰ ਦਾ ਪਰਿਤਿਆਗ ਕੀਤਾ। ਬੜਾ ਵੈਰਾਗਮਈ ਸਮਾਂ ਸਾਧ ਸੰਗਤ, ਬੜੀਆਂ ਸੰਗਤਾਂ ਦੇ ਹਿਰਦੇ ਦਰਵੀਭੂਤ ਹੋਏ। ਐਸਾ ਸਮਾਂ ਬਣ ਗਿਆ ਸਾਧ ਸੰਗਤ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨ। ਹੁਣ ਵੀ ਇਹ ਲੱਗਦਾ ਹੈ ਕਿ ਕੱਲ੍ਹ ਦਾ ਸਮਾਂ ਸਾਧ ਸੰਗਤ, ਭਾਵੇਂ ਇੱਕ ਡੈਕੇਡ ਬੀਤ ਗਈ ਹੈ ਸਾਧ ਸੰਗਤ। ਮਹਾਰਾਜ ਜੀ ਦਾ ਜਾਣਾ ਸਿੱਖ ਪੰਥ ਵਾਸਤੇ ਬੜਾ ਵੱਡਾ ਘਾਟਾ ਸੀ, ਪਰ ਮਹਾਰਾਜ ਜੀ ਸਾਨੂੰ ਜੋੜ ਕੇ ਗਏ ਨਾਮ ਸਿਮਰਨ ਦੇ ਨਾਲ। ਜਿਵੇਂ ਗਿਆਨੀ ਜੀਵਾ ਸਿੰਘ ਜੀ ਦੱਸ ਰਹੇ ਸਨ, ਕਬੀਰ ਜਾਂ ਦਿਨ ਹਉ ਮੂਆ ਪਾਛੈ ਭਇਆ ਆਨੰਦ। ਮਹਾਰਾਜ ਜੀ ਭਾਵੇਂ ਸਰੀਰ ਦਾ ਪਰਿਤਿਆਗ ਕਰ ਗਏ 9 ਦਸੰਬਰ ਨੂੰ, ਪਰ ਉਹ ਸਮੇਂ ਜਦੋਂ ਅੰਤਮ ਦਰਸ਼ਨ ਹੋ ਰਹੇ ਸਨ, ਨਾਲ ਸਾਧ ਸੰਗਤ kirtan ਦਾ ਪ੍ਰਵਾਹ ਚੱਲ ਰਿਹਾ ਸੀ। ਭਵੌਰ ਸਾਹਿਬ ਤੱਕ ਸਾਧ ਸੰਗਤ ਦਸ਼ਮੇਸ਼ ਪਿਤਾ ਜੀ ਦੇ ਅਸਥਾਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ, ਉੱਥੇ ਵੀ ਵੈਰਾਗ ਵਿੱਚ ਸੰਗਤਾਂ ਨੇ ਸੇਵਾ ਸਿਮਰਨ ਕੀਤੇ, ਜਾਪ ਕੀਤੇ। ਭਾਵ ਜਾਂ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਸਾਨੂੰ ਹੁਣ ਵੀ ਜੋੜ ਰਹੇ ਨੇ ਉਹ, ਹੁਣ ਵੀ ਸਾਡੇ ਵਿੱਚ ਸਾਧ ਸੰਗਤ ਤੋਂ ਨਾ ਬਾਣੀ ਦਾ ਕਿਣਕਾ ਮੀਂਹ ਵਰਖਾ ਰਹੇ ਨੇ। ਸਾਡੀ ਤਾਂ ਇਹੋ ਅਰਦਾਸ ਕਰਨੀ ਬਣਦੀ ਹੈ ਮਹਾਰਾਜ, ਜਿਵੇਂ ਆਪ ਜੀ ਜੋੜ ਕੇ ਗਏ ਸਾਨੂੰ, ਇਸ ਤਰ੍ਹਾਂ ਹੀ ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਮਹਾਰਾਜ ਇਸ ਤਰ੍ਹਾਂ ਹੀ ਕਿਰਪਾ ਕਰੋ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਚਰਨਾਂ ਦੀ ਜੀ ਮੌਜ ਬੜੀ, ਚਰਨਾਂ ਦੀ ਹਾਂ ਮੌਜ ਬੜੀ। ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ, ਚਰਨਾਂ ਦੀ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਮਹਾਰਾਜ ਜੀਆਂ ਦੀ ਸਰਪ੍ਰਸਤੀ ਹੇਠ ਆਪਾਂ ਸਾਰੇ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਜੁੜ ਬੈਠੇ ਹਾਂ। ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਹੀ ਨਾਮ ਦਾਨ, ਸਿੱਖੀ ਦਾਨ, ਭਰੋਸਾ ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਸੇਵਾ ਸਿਮਰਨ ਨਾਮ ਦੀਆਂ ਦਾਤਾਂ ਬਖਸ਼ਣ। ਭੁੱਲ ਤੇ ਖਿਮਾ ਬਖਸ਼ੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।